ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਪਿਛਲੇ ਕੁਝ ਦਿਨਾ ਤੋਂ ਇੱਥੇ ਡਿਬਗੁਰੂਗੜ੍ਹ ਵਿਖੇ ਠਹਿਰੇ ਹੋਏ ਸੀ ਅਤੇ ਜੋ ਡੇਲੀ ਬੇਸਿਸ ਤੇ ਜੋ ਭਾਈ ਅੰਮ੍ਰਿਤਪਾਲ ਸਿੰਘ ਨਾਲ ਸੈਂਟਰਲ ਜੇਲ ਡਿਬਗੁਰੂਗੜ੍ਹ ਵਿਖੇ ਮੁਲਾਕਾਤਾਂ ਕਰਕੇ ਜੋ ਨਾਮਿਨੇਸ਼ਨ ਦਾ ਸਾਰਾ ਪ੍ਰੋਸੈਸ ਉਹ ਮੁਕੰਮਲ ਕਰ ਲਿਆ ਤੇ ਅੱਜ 11 ਮਈ 2024 ਨੂੰ ਜੋ ਪੰਜਾਬ ਵਾਪਸੀ ਕਰਨ ਲੱਗੀ ਹੈ ਜੇ ਜੋ ਸਾਥੀ ਸਿੰਘ ਨੇ ਉਹ ਵੀ ਸਾਰੇ ਚੜ੍ਹਦੀ ਕਲਾ ਵਿੱਚ ਇਸ ਸਮੁੱਚੀ ਕੌਮ ਨੂੰ ਇਹੋ ਬੇਨਤੀ ਹੈ ਵੀ ਹੁਣ ਵੱਧ ਤੋਂ ਵੱਧ ਵੋਟਾਂ ਪਾ ਕੇ ਜੋ ਭਾਈ ਅਮਰਿਤਪਾਲ ਸਿੰਘ ਨੂੰ ਚੇਤੂ ਕਰਾਰ ਕੀਤਾ ਜਾਵੇ ਇਹੋ ਮੇਰੀਆਂ ਬੇਨਤੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਪਿਛਲੇ ਕੁਝ ਦਿਨਾਂ ਤੋਂ ਇੱਥੇ ਡਿਬਗੁਰੂਗੜ੍ਹ ਵਿਖੇ ਠਹਿਰੇ ਹੋਏ ਹਾਂ ਤੇ ਜੋ ਡੇਲੀ ਬੇਸਿਸ ਤੇ ਜੋ ਭਾਈ ਅੰਮ੍ਰਿਤਪਾਲ ਸਿੰਘ ਨਾਲ ਸੈਂਟਰਲ ਜੇਲ ਡਿਬਗੁਰੂਗੜ੍ਹ ਵਿਖੇ ਮੁਲਾਕਾਤਾਂ ਕਰਕੇ ਜੋ ਨੋਮੀਨੇਸ਼ਨ ਦਾ ਸਾਰਾ ਪ੍ਰੋਸੈਸ ਉਹ ਮੁਕੰਮਲ ਕਰ ਲਿਆ ਤੇ ਅੱਜ 11 ਮਈ 2024 ਨੂੰ ਜੋ ਪੰਜਾਬ ਵਾਪਸੀ ਕਰਨ ਲੱਗੀ ਹੈ ਤੇ ਜੋ ਸਾਥੀ ਸਿੰਘ ਨੇ ਉਹ ਵੀ ਸਾਰੇ ਚੜ੍ਹਦੀ ਕਲਾ ਵਿੱਚ ਇਸ ਮੁੱਚੀ ਕੌਮ ਨੂੰ ਇਹੋ ਬੇਨਤੀ ਹੈ ਵੀ ਹੁਣ ਵੱਧ ਤੋਂ ਵੱਧ ਵੋਟਾਂ ਪਾ ਕੇ ਜੋ ਭਾਈ ਅਮਰਿਤਪਾਲ ਸਿੰਘ ਨੂੰ ਜੇਤੂ ਕਰਾਰ ਕੀਤਾ ਜਾਵੇ ਇਹੋ ਮੇਰੀਆਂ ਬੇਨਤੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਪਿਛਲੇ ਕੁਝ ਦਿਨਾਂ ਤੋਂ ਇੱਥੇ ਡਿਬਰੂਗੜ੍ਹ ਵਿਖੇ ਠਹਿਰੇ ਹੋਏ ਸੀ ਅਤੇ ਜੋ ਡੇਲੀ ਬੇਸਿਸ ਤੇ ਜੋ ਭਾਈ ਅਮਰਿਤਪਾਲ ਸਿੰਘ ਨਾਲ ਸੈਂਟਰਲ ਜੇਲ ਦਿਗੜੂਗੜ੍ਹ ਵਿਖੇ ਮੁਲਾਕਾਤਾਂ ਕਰਕੇ ਜੋ ਨੋਮੀਨੇਸ਼ਨ ਦਾ ਸਾਰਾ ਪ੍ਰੋਸੈਸ ਹੈ ਉਹ ਮੁਕੰਮਲ ਕਰ ਲਿਆ ਤੇ ਅੱਜ 11 ਮਈ 2024 ਨੂੰ ਜੋ ਪੰਜਾਬ ਵਾਪਸੀ ਕਰਨ ਲੱਗੀ ਹੈ ਤੇ ਜੋ ਸਾਥੀ ਸਿੰਘ ਨੇ ਉਹ ਵੀ ਸਾਰੇ ਚੜ੍ਹਦੀ ਕਲਾ ਵਿੱਚ ਇਸ ਮੁੱਚੀ ਕੌਮ ਨੂੰ ਇਹੋ ਬੇਨਤੀ ਹੈ ਵੀ ਹੁਣ ਵੱਧ ਤੋਂ ਵੱਧ ਵੋਟਾਂ ਪਾ ਕੇ ਜੋ ਭਾਈ ਅਮਰਿਤਪਾਲ ਸਿੰਘ ਨੂੰ ਜੇ ਤੂੰ ਕਰਾਰ ਕੀਤਾ ਜਾਵੇ ਇਹੋ ਮੇਰੀਆਂ ਬੇਨਤੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਪਿਛਲੇ ਕੁਝ ਦਿਨਾਂ ਤੋਂ ਇੱਥੇ ਡਿਬਗੁਰੂਗੜ੍ਹ ਵਿਖੇ ਠਹਿਰੇ ਹੋਏ ਹਾਂ ਅਤੇ ਜੋ ਡੇਲੀ ਬੇਸਿਸ ਤੇ ਜੋ ਭਾਈ ਅੰਮ੍ਰਿਤਪਾਲ ਸਿੰਘ ਨਾਲ ਸੈਂਟਰਲ ਜੇਲ ਡਿਬਗੁਰੂਗੜ੍ਹ ਵਿਖੇ ਮੁਲਾਕਾਤਾਂ ਕਰਕੇ ਜੋ ਨਾਮੀਨੇਸ਼ਨ ਦਾ ਸਾਰਾ ਪ੍ਰੋਸੈਸ ਹੈ ਉਹ ਮੁਕੰਮਲ ਕਰ ਲਿਆ ਤੇ ਅੱਜ 11 ਮਈ 2024 ਨੂੰ ਜੋ ਪੰਜਾਬ ਵਾਪਸੀ ਕਰਨ ਲੱਗੀ ਹੈ ਤੇ ਜੋ ਸਾਥੀ ਸਿੰਘ ਨੇ ਉਹ ਵੀ ਸਾਰੇ ਚੜ੍ਹਦੀ ਕਲਾ ਵਿੱਚ ਇਸ ਮੁੱਚੀ ਕੌਮ ਨੂੰ ਇਹੋ ਬੇਨਤੀ ਹੈ ਵੀ ਹੁਣ ਵੱਧ ਤੋਂ ਵੱਧ ਵੋਟਾਂ ਪਾ ਕੇ ਜੋ ਭਾਈ ਅਮਰਿਤਪਾਲ ਸਿੰਘ ਨੂੰ ਜੇਤੂ ਕਰਾਰ ਕੀਤਾ ਜਾਵੇ ਇਹੋ ਮੇਰੀਆਂ ਬੇਨਤੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ